ਇੱਕ ਭਾਈ ਭੈਣ ਭਾਈ ਤੀਗੇ। ਪਿਓ ਮਰਿਆ ਹੋਇਆ ਸੀ। ਮਾਂ ਹੈਗੀ ਸੀ। ਉਹ ਕਹਿੰਦੀ, "ਭਾਈ ਮੁੰਡਿਆ, ਕੰਮ ਕਰ, ਕੁੜੀ ਮੁਟਿਆਰ ਆ, ਕੁੜੀ ਵਿਆਹੁਣੀ ਐ।" ਕਹਿੰਦਾ, "ਮਾਂ, ਲੱਗ ਗਿਆ ਨਾ ਕੰਮ ਤੇ।" ਉਹ ਤੇਰੇ ਮੇਰੇ ਵਰਗਿਆਂ ਨਾਲ ਲੱਗ ਗਿਆ ਭਾਈ। ਸਮਾਂ ਆ ਗਿਆ ਕੁੜੀ ਵਿਆਹੁਣ ਦਾ। ਕੁੜੀ ਦਾ ਵਿਆਹ ਧਰਤਾ, ਵਿਆਹੀ ਗਈ। ਉਦੋਂ ਤੀਆਂ ਦੇ ਤਿਉਹਾਰ ਚੱਲਦੇ ਹੁੰਦੇ, ਆਪਣੇ ਹੁਣੀ ਹਟੇ ਨੇ। ਤੀਆਂ ਦਾ ਤਿਉਹਾਰ ਆ ਗਿਆ। ਮਾਂ ਕਹਿੰਦੀ, "ਭਾਈ ਪੁੱਤ, ਤੂੰ ਜਾ ਕੇ ਭੈਣ ਨੂੰ ਲੈ ਕੇ ਆ, ਤੀਆਂ ਦਾ ਤਿਉਹਾਰ ਆ ਗਿਆ, ਕੁੜੀਆਂ ਨੂੰ ਮਿਲ ਲੂ ਬਹਾਨੇ ਨਾਲ।" ਕਹਿੰਦਾ, "ਮਾਂ, ਵਗ ਜਾਂਦਾ।" ਤੁਰ ਪਿਆ ਘਰੋਂ। ਤੁਰਿਆ ਜਾਂਦਾ, ਮੂਹਰੇ ਕਾਲ ਬੈਠਾ ਸਾਧ ਰੂਪ ਚ। ਕਹਿੰਦਾ, "ਕਿੱਧਰ ਜਾਨਾ ਭਗਤਾ?" ਕਹਿੰਦਾ, "ਮੈਂ ਜਾਨਾ ਜੀ ਉਹਦੀ ਭੈਣ ਨੂੰ ਲੈਣ।" ਕਹਿੰਦਾ, "ਉਹਨੂੰ ਤਾਂ ਮੈਂ ਲੈ ਕੇ ਆਊਂ।" ਉਹ ਕਹਿੰਦਾ, "ਸਾਧਾ, ਭੈਣ ਮੇਰੀ, ਤੇਰੇ ਨਾਲ ਕਿਉਂ ਤੁਰੂ?" ਕਹਿੰਦਾ, "ਦੇਖ ਲਈਂ ਫਿਰ, ਮੈਂ ਲੈ ਕੇ ਆਊਂ।" ਕਹਿੰਦਾ, "ਚੰਗਾ ਭਾਈ।" ਲੰਘ ਗਿਆ ਗਾਹਾਂ। ਹੁਣ ਜਦੋਂ ਵਗ ਗਿਆ ਘਰੇ, ਖੈਰ ਸੁੱਖ ਪੁੱਛੀ, ਕਹਿੰਦਾ, "ਭੈਣੇ, ਮੈਂ ਲੈਣ ਆਇਆ ਤੀਆਂ ਦਾ ਕਰਕੇ, ਤੇ ਤੂੰ ਆਵਦਾ ਤਿਆਰ ਹੋ, ਲੀੜਾ ਕੱਪੜਾ ਪਾ ਲੈ।" ਉਹ ਕਹਿੰਦੀ, "ਗੱਲ ਸੁਣ ਬਾਈ, ਮੈਂ ਭਰ ਲਿਆਵਾਂ ਪਾਣੀ, ਉਹ ਆਊ ਥੱਕਿਆ, ਬਲਦਾਂ ਨੂੰ ਪਾਣੀ ਪੂਣੀ ਪਿਆ ਦੂੰ, ਮੈਂ ਤੌੜੇ ਪਾਣੀ ਦੇ ਭਰ ਜਾਊਂ।" ਕਹਿੰਦੀ, "ਚੰਗਾ।" ਉਹਨੇ ਭਾਈ ਪਾਣੀ ਲੈਣ ਵਗ ਗਿਆ ਕੁੜੀ। ਜਦੋਂ ਪਾਣੀ ਲੈਣ ਗਈ, ਹੁਣ ਕਾਲ ਨੇ ਕਿਹਾ ਤੀ ਵੀ ਮੈਂ ਲੈ ਕੇ ਆਊਂ। ਕਾਲ ਹੋ ਗਿਆ ਬਲਦ ਦੇ ਸਿੰਗ ਤੇ ਸਵਾਰ, ਉਧਰੋਂ ਹਾਲੀ ਬਲਦ ਹੱਕੀ ਆਉਂਦਾ। ਹੁਣ ਕੀ ਭਾਈ, ਜਦੋਂ ਕੁੜੀ ਕੋਲ ਦੀ ਲੰਘਣ ਲੱਗੀ, ਬਲਦ ਨੇ ਮਾਰੀ ਟੱਕਰ, ਢਿੱਡ ਪਾੜ ਕੇ ਸਿੱਟ, ਸੈਂਤ ਕੇ ਆ ਗਿਆ। ਆਉਂਦੇ ਨੂੰ ਉੱਥੇ ਹੀ ਫੇਰ ਬੈਠਾ ਉਹੀ ਕਾਲ। ਕਹਿੰਦਾ, "ਓਏ, ਤੈਨੂੰ ਮੈਂ ਆਖਿਆ ਸੀ ਨਾ ਮੈਂ ਲੈ ਕੇ ਆਊਂ।" ਉਹ ਪੈਰੀਂ ਜਾ ਡਿੱਗਿਆ। ਕਹਿੰਦਾ, "ਐਂ ਦੱਸ ਫਿਰ ਮੈਨੂੰ ਕਿੱਦੇ ਲੈਣ ਆਏਗਾ?" ਕਹਿੰਦਾ, "ਮੈਂ ਤੈਨੂੰ ਉਦੇ ਲੈ ਕੇ ਜਾਊਂ ਜਿੱਦੇ ਤੇਰੀਆਂ ਦੋ ਲਾਵਾਂ ਪੜ੍ਹੀਆਂ ਗਈਆਂ, ਦੋ ਰਹਿੰਦੀਆਂ ਹੋਈਆਂ।" ਕਹਿੰਦਾ, "ਮੈਂ ਤਾਂ ਵਿਆਹ ਹੀ ਨਹੀਂ ਕਰਾਉਂਦਾ।" ਕਹਿੰਦਾ, "ਫਿਰ ਮੈਂ ਵੀ ਨਹੀਂ ਆਉਂਦਾ ਲੈਣ।" ਹੁਣ ਸਮਾਂ ਹੁੰਦਾ ਹਰੇਕ ਦਾ। ਮਾਂ ਕਹੇ, "ਪੁੱਤ, ਵਿਆਹ ਕਰਾ ਲੈ।" ਰਿਸ਼ਤੇਦਾਰ ਇਕੱਠੇ ਕਰ ਲਏ ਵੀ ਇਹ ਵਿਆਹ ਕਿਉਂ ਨਹੀਂ ਕਰਾਉਂਦਾ। ਉਹ ਜੇ ਦੱਸਦਾ ਤਾਂ ਪੱਥਰ ਹੁੰਦਾ। ਆਨੀ ਸਾਰ ਉਹਨੂੰ ਕਹਿਣੀ ਪੈ ਗਈ ਗੱਲ। ਕਹਿੰਦਾ, "ਮਾਂ, ਵਿਆਹ ਤਾਂ ਮੈਂ ਕਰਾ ਲਾਂ, ਮੇਰੀਆਂ ਦੋ ਹੀ ਲਾਵਾਂ ਪੜ੍ਹੂੰਗਾ, ਬਸ ਉਦੇ ਮੇਰੀ ਮੌਤ ਹੋਊ।" ਕਹਿੰਦੀ, "ਤੈਨੂੰ ਕਿਸੇ ਨੇ ਚਹੇੜ ਕਰੀ ਆ? ਵਿਆਹ ਕਰਾ ਕੇ ਮਰਦਾ ਨਹੀਂ ਹੁੰਦਾ ਕੋਈ।" ਕਹਿੰਦਾ, "ਨਾ ਮਾਂ, ਮੈਂ ਤਾਂ ਮਰੂੰ।" ਉਹ ਕਹਿੰਦੀ, "ਨਹੀਂ, ਮੈਂ ਮਰੂੰ ਤੇਰੀ ਥਾਵੇਂ, ਤੂੰ ਵਿਆਹ ਕਰਾ।" ਫੁੱਫੜਾਂ ਮਾਮਿਆਂ ਨੇ ਸਾਰਿਆਂ ਨੇ ਕਹਤਾ ਵੀ ਅਸੀਂ ਮਰਾਂਗੇ। ਉਹਨਾਂ ਆਖਿਆ ਵੀ ਕਿਸੇ ਨੇ ਡਰਾਇਆ ਇਹ। ਹੁਣ ਭਾਈ ਗੱਲ ਮੁੱਕਦੀ ਕਰ ਮੰਗਤਾ, ਜਦੋਂ ਮੰਗਿਆ ਗਿਆ, ਵਿਆਹ ਵੀ ਆ ਗਿਆ। ਅੱਗੇ ਕਨਾਤਾਂ ਲਾਉਂਦੇ ਹੁੰਦੇ ਉਹ ਸਮੇਂ ਦੇ ਵਿੱਚ, ਹੁਣ ਤਾਂ ਟੈਂਟ ਟੁੱਪੇ ਚੱਲ ਪਏ, ਅਸਾਂ ਤਾਂ ਹੁਣ ਪੈਲਸ ਹੀ ਚੱਲ ਪਈਆਂ, ਉਦੋਂ ਕਨਾਤਾਂ ਲੱਗਦੀਆਂ ਹੁੰਦੀਆਂ। ਕਨਾਤਾਂ ਦੇ ਵਿੱਚ ਜਦੋਂ ਲਾਵਾਂ ਲੱਗ ਗਏ ਪੜ੍ਹਨ, ਦੋ ਕਲਾਮ ਪੜ੍ਹੀ, ਉਹਨੇ ਮਾਰੀ ਝਾਤੀ, ਦੂਜੇ ਪਾਸੇ ਖੜਾ ਕਾਲ। ਕਿ ਸਮਾਂ ਦਿੱਤਾ ਤੈਂ।
ਉਹ ਬਾਬੇ ਨੂੰ ਖੜਾ ਹੋ ਕੇ ਕਹਿੰਦਾ ਵੀ ਲਾਮ ਨਾ ਪੜ੍ਹੀਂ, ਮੈਂ ਤਾਂ ਬਿਨਾਂ ਲਾਮਾਂ ਤੋਂ ਲਿਆਊਂ। ਬਾਬਾ ਕਹਿੰਦਾ ਲਾਮ ਨਹੀਂ ਅਧੂਰੀ ਛੱਡਦੇ ਹੁੰਦੇ ਭਾਈ, ਲਾਮ ਤਾਂ ਲੈ ਪੂਰੀ। ਉਹ ਕਹਿੰਦਾ ਜੇ ਇਹਨੇ ਬਸਣਾ ਹੋਇਆ ਬਿਨਾਂ ਲਾਮਾਂ ਤੋਂ ਹੀ ਵਸ ਜੂ, ਜੇ ਭੱਜਣਾ ਹੋਇਆ ਤਾਂ ਅੱਠ ਵਾਰਾਂ ਪੜ੍ਹਦੇ ਤਾਂ ਵੀ ਨਹੀਂ ਭੱਜਦੇ। ਉਹ ਭਾਈ ਜਦੋਂ ਮੰਨਿਆ ਨਾ, ਬਾਬਾ ਕਹਿੰਦਾ ਮੈਂ ਤਾਂ ਲਾਮਾਂ ਪੂਰੀਆਂ ਕਰੂੰ। ਉਹ ਕਹਿੰਦਾ ਲੈ ਫਿਰ ਤੂੰ ਕਰ ਲੈ, ਮੈਂ ਪੂਰਾ ਹੂੰ। ਲਾਮਾਂ ਲੱਗ ਗਿਆ ਭਾਈ ਪੜ੍ਹਨ। ਜਦੋਂ ਦੂਜੀ ਲਾਮ ਪੜ੍ਹਤੀ, ਕਾਲ ਕਹਿੰਦਾ ਆ ਭਾਈ ਟਾਈਮ ਹੋ ਗਿਆ। ਉਹ ਆਪਦੇ ਮਾਮੇ ਫੁੱਫੜਾਂ ਨੂੰ ਕਹਿੰਦਾ ਵੀ ਜਾਇਓ ਕਰਾਂ, ਤੁਸੀਂ ਕਹਿੰਦੇ ਸੀ। ਉਹ ਕਹਿੰਦੇ ਸਾਨੂੰ ਦਿਖਾ ਤਾਂ ਸਹੀ ਕਿਹਦੇ ਨਾਲ ਜਾਈਏ। ਜਦੋਂ ਕਾਲ ਨੇ ਆਪਦਾ ਰੂਪ ਕਰਿਆ, ਕਿਉਂਕਿ ਸਬਰ ਕਰਕੇ ਵਿੱਚ ਸਿਰਾਂ ਦਾ, ਕਹਿੰਦੇ ਵੀ ਆਪਦੀ ਹੀ ਜਾਵਾਂਗੇ, ਤੂੰ ਜਾ। ਉਹ ਜਿਹੜੀ ਲਾਮਾਂ ਲੈ ਰਹੀ ਸੀ, ਉਹ ਕਹਿੰਦੀ ਜੀ ਮੈਨੂੰ ਦੱਸੋ ਕੀ ਗੱਲ ਹੈ। ਕਹਿੰਦਾ ਤੈਨੂੰ ਕੀ ਦੱਸਾਂ, ਜਿਹਨੇ ਜੰਮਿਆ ਉਹ ਨਹੀਂ ਤੁਰਦੇ। ਕਹਿੰਦੀ ਤੂੰ ਦੱਸ ਮੈਨੂੰ ਗੱਲ ਕੀ ਹੈ। ਉਹ ਕਹਿੰਦੀ ਆ ਮੈਨੂੰ ਕਾਲ ਲੈਣ ਆਇਆ। ਕਹਿੰਦੀ ਇਹਨੂੰ ਐਂ ਪੁੱਛ ਲੈ ਵੀ ਮੇਰੇ ਘਰ ਵਾਲੀ ਵਗ ਜੇ ਕੋਈ ਮਾੜਾ ਤਾਂ ਨਹੀਂ? ਮੈਂਬਰੀ ਚਾਹੀਦਾ। ਕਹਿੰਦਾ ਚੰਗਾ। ਉਹ ਕਹਿੰਦਾ ਕਾਲ ਨੂੰ, ਕਹਿੰਦਾ ਮੇਰੇ ਘਰ ਵਾਲੀ ਵਗ ਜੇ ਕੋਈ ਮਾੜਾ ਤਾਂ ਨਹੀਂ? ਕਹਿੰਦਾ ਵਗ ਜੇ, ਮੈਂ ਤਾਂ ਮੈਂਬਰ ਜਾਣਾ। ਕਹਿੰਦਾ ਠੀਕ ਹੈ। ਉਹ ਕਹਿੰਦੀ ਐਂ ਕਰੋ, 48 ਘੰਟੇ ਮੇਰੀ ਮਿੱਟੀ ਨੂੰ ਦਾਗ ਨਾ ਲੱਗਣ ਦੇਈਂ। ਮੈਂ ਰੱਬ ਤੋਂ ਫੈਸਲਾ ਲੈ ਕੇ ਆਊਂ। ਕਹਿੰਦਾ ਚੰਗਾ। ਹੁਣ ਕੀ ਭਾਈ ਕਾਲ ਲੈ ਗਿਆ ਉਹਨੂੰ। ਲੋਕ ਲੈ ਕਰਕੇ ਕਿ ਲੜਕੀ ਮਰ ਗਈ, ਲੜਕੀ ਮਰ ਗਈ। ਸੈਂਤੋ ਭਾਈ, ਟਾਈਮ ਲੰਘੀ ਜਾਂਦਾ ਹੈ। ਉਹ ਕਹਿੰਦਾ 48 ਘੰਟੇ ਨਹੀਂ ਸੈਂਤੋ। ਮੈਨੂੰ ਕਹਿ ਕੇ ਗਈ ਹੈ। ਮੈਂ ਉਹਦੀ ਜ਼ਬਾਨ ਪਕਾਊਂ, ਜਦੋਂ ਮੇਰੀ ਥਾਵੇਂ ਕੀ ਜਾਊ। ਜਦੋਂ ਵਗ ਗਏ, ਉਹ ਕਹਿੰਦਾ ਓਏ ਤੁਸੀਂ ਤਾਂ ਗਲਤ ਨੂੰ ਫੜ ਲਏ, ਇਹ ਤਾਂ 100 ਸਾਲ ਉਮਰ ਹਜੇ ਪਈ ਆ ਹੋਰ। ਉਹ ਕਹਿੰਦੀ ਜੀ ਜੇ 100 ਸਾਲ ਹੈ ਮੇਰੀ? ਕਹਿੰਦਾ ਹਾਂ। ਕਹਿੰਦੀ 50 ਸਾਲ ਮੇਰੇ ਪਤੀ ਨੂੰ ਦੇ ਦੇ, ਜਿਹਨੂੰ ਲਾਮਾਂ ਲੈਤੀਆਂ। ਧਰਮਰਾਜ ਕਹਿੰਦਾ ਤੂੰ 50 ਨਾਲ ਸਾਰ ਲੇਂਗੀ? ਕਹਿੰਦੀ ਹਾਂ। ਅੱਧੀ ਉਮਰ ਦੇਤੀ। ਅੱਛਾ, ਉਦੋਂ ਬਾਅਦ ਆ ਘਰ ਆ ਗਏ। ਗੁੱਸਾ ਉਹਨੂੰ ਆਵਦੀ ਮਾਂ ਤੇ, ਵੀ ਕਹਿੰਦੀ ਤੀ ਵੀ ਮੈਂ ਜਾਊਂ ਤੇਰੀ ਥਾਵੇਂ, ਵੀ ਉਹ ਤਾਂ ਸਾਰੀ ਉਤਰ ਗਈ। ਉਹ ਜਦੋਂ ਲੜ ਪਈ, ਉਹਨੂੰ ਆਪਦੇ ਘਰ ਵਾਲੀ ਦਾ ਪੱਖ ਕਰਨਾ ਪੈ ਗਿਆ। ਕਹਿੰਦੀ ਮੈਂ ਤੈਨੂੰ ਪਾਲਿਆ, ਜੰਮਿਆ, ਉਹ ਕਰਿਆ, ਤੇਰਾ ਗੂੰ ਚੱਕਿਆ, ਫਲਾਨਾ ਕਰਿਆ, ਜਿਵੇਂ ਬੁੜੀਆਂ ਕਰਦੀਆਂ ਹੁੰਦੀਆਂ ਨੇ। ਕਹਿੰਦੀ ਵੀ ਤੂੰ ਅੱਜ ਤੀਵੀਂ ਦਾ ਬਣ ਗਿਆ। ਕਹਿੰਦਾ ਤੇਰਾ ਬਣ ਜਾਂਦਾ ਜੇ ਤੂੰ ਵਗ ਜਾਂਦੀ ਮੇਰੀ ਥਾਵੇਂ। ਇਹਨੇ ਮੈਨੂੰ ਉਮਰ ਦਿੱਤੀ ਆ 50 ਸਾਲ। ਹੁਣ ਜਦੋਂ ਬੁੜੀ ਲੜਦੀ ਆ, ਪਤਾ ਕੀ ਕਹਿੰਦੇ ਹੁੰਦੇ ਆ ਮੁੰਡੇ ਨੂੰ? ਕੱਲ੍ਹ ਤਾਂ ਸਾਡਾ ਤੇ ਅੱਜ ਤੀਵੀਂ ਦਾ ਬਣ ਗਿਆ। ਤੀਵੀਂ ਦਾ ਤਾਂ ਬਣਿਆ, ਉਹਨੇ ਉਮਰ ਦਿੱਤੀ ਐ। ਤੂੰ ਐਂ ਕਰੀਂ, ਕਿੰਨੀ ਲੜੀ ਚੱਲੀ, ਤੂੰ ਆਪਦੇ ਘਰ ਮੂਹਰੇ ਕਹਿ ਕੇ ਨਹੀਂ ਕੁਛ। ਜਮਾਂ ਨਹੀਂ ਕਹਿੰਦਾ। ਮਾਂ ਪਿਓ ਨੂੰ ਮਾੜਾ ਕਹੇਗਾ, ਘਰ ਵਾਲੇ ਨੂੰ ਨਹੀਂ ਕਹਿੰਦਾ। ਕਿਉਂ? ਉਹਨੇ ਉਮਰ ਦਿੱਤੀ ਐ ਤੈਨੂੰ।
ਉਮਰ।